ਅੱਜ ਉਦਘਾਟਨ ਕੀਤਾ ਗਿਆ, ਇਹਨੂੰ ਲੈ ਕੇ ਕੀ ਕਹਿਣਾ ਚਾਹੋਗੇ? ਪਿੰਡਾਂ Barnala ਦੇ pind sanghera ਵਿੱਚ ਖੜੇ ਹਾਂ ਜੀ।
ਦੇਖੋ ਜੀ, ਅ, ਜਿਵੇਂ ਲਗਾਤਾਰ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਬਰਨਾਲੇ 'ਚ ਚੱਲ ਰਹੇ ਆ ਤੇ ਮੈਨੂੰ ਲੱਗਦਾ ਵੀ ਅ, ਹਰੇਕ ਹਫਤੇ ਕਰੋੜਾਂ ਰੁਪਏ ਦੇ ਕੰਮਾਂ ਦੇ ਉਦਘਾਟਨ ਹੈ ਜਿਹੜੇ ਉਹ ਸ਼ਹਿਰ 'ਚ, ਪਿੰਡਾਂ 'ਚ ਕੀਤੇ ਜਾ ਰਹੇ ਹੈਗੇ। ਤੇ ਤਕਰੀਬਨ ਸੰਘੇੜੇ ਨੂੰ ਮੈਨੂੰ ਲੱਗਦਾ ਕਿ ਇਸ ਤੋਂ ਪਹਿਲਾਂ ਤੇਰਾਂ ਚੌਦਾਂ ਕਰੋੜ ਰੁਪਈਆ ਜਿਹੜਾ ਕੇਵਲ ਸੰਘੇੜੇ ਦੇ ਵਿੱਚ ਆ ਚੁੱਕਿਆ। ਤੇ ਅੱਜ ਵੀ ਅ, ਕਿਉਂਕਿ ਜਦੋਂ ਅ, ਪਹਿਲਾਂ ਆਹ ਜਿਹੜਾ ਸੂਏ ਤੇ ਆਪਾਂ ਖੜੇ ਆ, ਇਹ ਵੀ ਮੈਨੂੰ ਲੱਗਦਾ ਘੱਟੋ ਘੱਟ ਪੰਜਾਹ ਸਾਲ ਬਾਅਦ ਪਹਿਲਾਂ ਸੂਆ ਬਣਿਆ ਹੋਣਾ। ਤੇ ਡਿਮਾਂਡ ਸੀ ਕਿ ਇਹਦੇ ਆਲੇ ਦੁਆਲੇ ਜਾਲੀ ਜਿਹੜੀ ਹੈ ਲਾਈ ਜਾਵੇ, ਕਿਉਂਕਿ ਵਿੱਚ ਇਹਦੇ ਅਹ, ਕਹਿ ਲਓ ਵੀ ਕੂੜਾ ਜਾਂ ਕਈ ਵਾਰ ਹੋਰ ਚੀਜ਼ਾਂ ਡਿੱਗਦੀਆਂ ਰਹਿੰਦੀਆਂ। ਸੋ ਅੱਜ ਤਕਰੀਬਨ ਦਸ ਲੱਖ ਦੀ ਲਾਗਤ ਦੇ ਨਾਲ ਸਾਰੇ ਸੰਘੇੜੇ 'ਚ ਇਹਦੇ ਆਲੇ ਦੁਆਲੇ ਜਾਲੀ ਜਿਹੜੀ ਹੈ ਲਗਾਈ ਜਾਣੀ ਹੈ। ਇਸ ਤੋਂ ਇਲਾਵਾ ਇੱਕ ਇੰਟਰਲੋਕ ਦਾ ਜਿਹੜਾ ਕੰਮ ਹੈ ਉਹ ਕੀਤਾ ਜਾਣਾ। ਨੌਂ ਲੱਖ ਦੇ ਨਾਲ ਜਿਹੜੇ ਦੋ ਅੱਡੇ ਆ, ਅ, ਬੱਸ ਅੱਡੇ ਆ ਅ, ਸੰਘੇੜੇ, ਉਹ ਬਣਾਏ ਜਾਣੇ ਆ। ਤੇ ਇਹ ਤੋਂ ਇਲਾਵਾ ਪੰਦਰਾਂ ਲੱਖ ਰੁਪਈਆ ਇੱਕ ਛੱਪੜ ਹੈ, ਉਹਦੇ ਨਵੀਨੀਕਰਨ ਤੇ ਅ, ਜਿਹੜਾ ਲਗਾਇਆ ਜਾਣਾ। ਸੋ ਤਕਰੀਬਨ ਚਾਲੀ ਲੱਖ ਦੇ ਕੰਮਾਂ ਦੇ ਅੱਜ ਉਦਘਾਟਨ ਨੇ ਜਿਹੜੇ ਅ, ਉਹ ਕੀਤੇ ਆ। ਸੋ ਮੈਂ ਜਿੱਥੇ ਮੁੱਖ ਮੰਤਰੀ ਸਾਹਿਬ ਅ, ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਕਰੋੜਾਂ ਰੁਪਈਆ ਬਰਨਾਲੇ ਦੀ ਗ੍ਰਾਂਟ ਲਈ ਦਿੱਤਾ, ਉੱਥੇ ਮੈਂ ਸੰਘੇੜਾ ਵਾਸੀਆਂ ਨੂੰ ਬਹੁਤ ਵਧਾਈ ਦਿੰਦਾ।
ਬੱਸ ਸਟੈਂਡ ਤੋਂ ਵੀ ਕੋਈ ਮਾਜਰਾ ਸਰ? ਬੱਸ ਸਟੈਂਡ
ਮੈਂ ਬੱਸ ਸਟੈਂਡ ਦੱਸਿਆ ਜੀ, ਨੌਂ ਲੱਖ ਰੁਪਈਆ ਦੋ ਬੱਸ ਸਟੈਂਡ ਅ, ਜਿਹੜੇ ਇੱਕ ਤਾਂ ਕਰਮਗੜ੍ਹ ਵਾਲੇ ਅ, ਅੱਡੇ ਤੇ, ਇੱਕ ਦੂਜੇ ਪਾਸੇ ਜਿਹੜਾ ਬਰਨਾਲੇ ਵਾਲਾ ਅੱਡਾ, ਦੋਨੋਂ ਜਗ੍ਹਾ ਨੌਂ ਲੱਖ ਦੀ ਲਾਗਤ ਦੇ ਨਾਲ ਜਿਹੜੇ ਨਵੇਂ ਅ, ਕਮਰੇ ਆ ਲੋਕਾਂ ਦੇ ਸਵਾਰੀਆਂ ਦੇ ਬੈਠਣ ਲਈ, ਉਹਨਾਂ ਦੀ ਉਸਾਰੀ ਦਾ ਕੰਮ ਜਿਹੜਾ ਸ਼ੁਰੂ ਕਰਵਾਇਆ ਜਾ ਰਿਹਾ।
ਅੱਜ ਉਦਘਾਟਨ ਕੀਤਾ ਗਿਆ, ਇਹਨੂੰ ਲੈ ਕੇ ਕੀ ਕਹਿਣਾ ਚਾਹੋਗੇ? ਪਿੰਡਾਂ Barnala ਦੇ pind sanghera ਵਿੱਚ ਖੜੇ ਹਾਂ ਜੀ।
ਦੇਖੋ ਜੀ, ਅ, ਜਿਵੇਂ ਲਗਾਤਾਰ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਬਰਨਾਲੇ 'ਚ ਚੱਲ ਰਹੇ ਆ ਤੇ ਮੈਨੂੰ ਲੱਗਦਾ ਵੀ ਅ, ਹਰੇਕ ਹਫਤੇ ਕਰੋੜਾਂ ਰੁਪਏ ਦੇ ਕੰਮਾਂ ਦੇ ਉਦਘਾਟਨ ਹੈ ਜਿਹੜੇ ਉਹ ਸ਼ਹਿਰ 'ਚ, ਪਿੰਡਾਂ 'ਚ ਕੀਤੇ ਜਾ ਰਹੇ ਹੈਗੇ। ਤੇ ਤਕਰੀਬਨ ਸੰਘੇੜੇ ਨੂੰ ਮੈਨੂੰ ਲੱਗਦਾ ਕਿ ਇਸ ਤੋਂ ਪਹਿਲਾਂ ਤੇਰਾਂ ਚੌਦਾਂ ਕਰੋੜ ਰੁਪਈਆ ਜਿਹੜਾ ਕੇਵਲ ਸੰਘੇੜੇ ਦੇ ਵਿੱਚ ਆ ਚੁੱਕਿਆ। ਤੇ ਅੱਜ ਵੀ ਅ, ਕਿਉਂਕਿ ਜਦੋਂ ਅ, ਪਹਿਲਾਂ ਆਹ ਜਿਹੜਾ ਸੂਏ ਤੇ ਆਪਾਂ ਖੜੇ ਆ, ਇਹ ਵੀ ਮੈਨੂੰ ਲੱਗਦਾ ਘੱਟੋ ਘੱਟ ਪੰਜਾਹ ਸਾਲ ਬਾਅਦ ਪਹਿਲਾਂ ਸੂਆ ਬਣਿਆ ਹੋਣਾ। ਤੇ ਡਿਮਾਂਡ ਸੀ ਕਿ ਇਹਦੇ ਆਲੇ ਦੁਆਲੇ ਜਾਲੀ ਜਿਹੜੀ ਹੈ ਲਾਈ ਜਾਵੇ, ਕਿਉਂਕਿ ਵਿੱਚ ਇਹਦੇ ਅ, ਕਹਿ ਲਓ ਵੀ ਕੂੜਾ ਜਾਂ ਕਈ ਵਾਰ ਹੋਰ ਚੀਜ਼ਾਂ ਡਿੱਗਦੀਆਂ ਰਹਿੰਦੀਆਂ। ਸੋ ਅੱਜ ਤਕਰੀਬਨ ਦਸ ਲੱਖ ਦੀ ਲਾਗਤ ਦੇ ਨਾਲ ਸਾਰੇ ਸੰਘੇੜੇ 'ਚ ਇਹਦੇ ਆਲੇ ਦੁਆਲੇ ਜਾਲੀ ਜਿਹੜੀ ਹੈ ਲਗਾਈ ਜਾਣੀ ਹੈ।
ਇਸ ਤੋਂ ਇਲਾਵਾ ਇੱਕ ਇੰਟਰਲੌਕ ਦਾ ਜਿਹੜਾ ਕੰਮ ਹੈ ਉਹ ਕੀਤਾ ਜਾਣਾ। ਨੌਂ ਲੱਖ ਦੇ ਨਾਲ ਜਿਹੜੇ ਦੋ ਅੱਡੇ ਆ, ਅ, ਬੱਸ ਅੱਡੇ ਆ ਅ, ਸੰਘੇੜੇ, ਉਹ ਬਣਾਏ ਜਾਣੇ ਆ। ਤੇ ਇਹ ਤੋਂ ਇਲਾਵਾ ਪੰਦਰਾਂ ਲੱਖ ਰੁਪਈਆ ਇੱਕ ਛੱਪੜ ਹੈ, ਉਹਦੇ ਨਵੀਨੀਕਰਨ ਤੇ ਅ, ਜਿਹੜਾ ਲਗਾਇਆ ਜਾਣਾ। ਸੋ ਤਕਰੀਬਨ ਚਾਲੀ ਲੱਖ ਦੇ ਕੰਮਾਂ ਦੇ ਅੱਜ ਉਦਘਾਟਨ ਨੇ ਜਿਹੜੇ ਅ, ਉਹ ਕੀਤੇ ਆ। ਸੋ ਮੈਂ ਜਿੱਥੇ ਮੁੱਖ ਮੰਤਰੀ ਸਾਹਿਬ ਅ, ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਕਰੋੜਾਂ ਰੁਪਈਆ ਬਰਨਾਲੇ ਦੀ ਗ੍ਰਾਂਟ ਲਈ ਦਿੱਤਾ, ਉੱਥੇ ਮੈਂ ਸੰਘੇੜਾ ਵਾਸੀਆਂ ਨੂੰ ਬਹੁਤ ਵਧਾਈ ਦਿੰਦਾ।
ਬੱਸ ਸਟੈਂਡ ਤੋਂ ਵੀ ਕੋਈ ਮਾਜਰਾ ਸਰ, ਬੱਸ ਸਟੈਂਡ?
ਮੈਂ ਬੱਸ ਸਟੈਂਡ ਦੱਸਿਆ ਜੀ, ਨੌਂ ਲੱਖ ਰੁਪਈਆ ਦੋ ਬੱਸ ਸਟੈਂਡ ਅ, ਜਿਹੜੇ ਇੱਕ ਤਾਂ ਕਰਮਗੜ੍ਹ ਵਾਲੇ ਅ, ਅੱਡੇ ਤੇ, ਇੱਕ ਦੂਜੇ ਪਾਸੇ ਜਿਹੜਾ ਬਰਨਾਲੇ ਵਾਲਾ ਅੱਡਾ, ਦੋਨੋਂ ਜਗ੍ਹਾ ਨੌਂ ਲੱਖ ਦੀ ਲਾਗਤ ਦੇ ਨਾਲ ਜਿਹੜੇ ਨਵੇਂ ਅ, ਕਮਰੇ ਆ ਲੋਕਾਂ ਦੇ ਸਵਾਰੀਆਂ ਦੇ ਬੈਠਣ ਲਈ, ਉਹਨਾਂ ਦੀ ਉਸਾਰੀ ਦਾ ਕੰਮ ਜਿਹੜਾ ਸ਼ੁਰੂ ਕਰਵਾਇਆ ਜਾ ਰਿਹਾ।
ਅੱਜ ਉਦਘਾਟਨ ਕੀਤਾ ਗਿਆ, ਇਹਨੂੰ ਲੈ ਕੇ ਕੀ ਕਹਿਣਾ ਚਾਹੋਗੇ? ਪਿੰਡਾਂ Barnala ਦੇ pind sanghera ਵਿੱਚ ਖੜੇ ਆ ਜੀ।
ਦੇਖੋ ਜੀ, ਅ, ਜਿਵੇਂ ਲਗਾਤਾਰ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਬਰਨਾਲੇ 'ਚ ਚੱਲ ਰਹੇ ਆ ਤੇ ਮੈਨੂੰ ਲੱਗਦਾ ਵੀ ਅ, ਹਰੇਕ ਹਫਤੇ ਕਰੋੜਾਂ ਰੁਪਏ ਦੇ ਕੰਮਾਂ ਦੇ ਉਦਘਾਟਨ ਹੈ ਜਿਹੜੇ ਉਹ ਸ਼ਹਿਰ 'ਚ, ਪਿੰਡਾਂ 'ਚ ਕੀਤੇ ਜਾ ਰਹੇ ਹੈਗੇ। ਤੇ ਤਕਰੀਬਨ ਸੰਘੇੜੇ ਨੂੰ ਮੈਨੂੰ ਲੱਗਦਾ ਕਿ ਇਸ ਤੋਂ ਪਹਿਲਾਂ ਤੇਰਾਂ ਚੌਦਾਂ ਕਰੋੜ ਰੁਪਈਆ ਜਿਹੜਾ ਕੇਵਲ ਸੰਘੇੜੇ ਦੇ ਵਿੱਚ ਆ ਚੁੱਕਿਆ। ਤੇ ਅੱਜ ਵੀ ਅ, ਕਿਉਂਕਿ ਜਦੋਂ ਅ, ਪਹਿਲਾਂ ਆਹ ਜਿਹੜਾ ਸੂਏ ਤੇ ਆਪਾਂ ਖੜੇ ਆ, ਇਹ ਵੀ ਮੈਨੂੰ ਲੱਗਦਾ ਘੱਟੋ ਘੱਟ ਪੰਜਾਹ ਸਾਲ ਬਾਅਦ ਪਹਿਲਾਂ ਸੂਆ ਬਣਿਆ ਹੋਣਾ। ਤੇ ਡਿਮਾਂਡ ਸੀ ਕਿ ਇਹਦੇ ਆਲੇ ਦੁਆਲੇ ਜਾਲੀ ਜਿਹੜੀ ਹੈ ਲਾਈ ਜਾਵੇ, ਕਿਉਂਕਿ ਵਿੱਚ ਇਹਦੇ ਅਹ, ਕਹਿ ਲਓ ਵੀ ਕੂੜਾ ਜਾਂ ਕਈ ਵਾਰ ਹੋਰ ਚੀਜ਼ਾਂ ਡਿੱਗਦੀਆਂ ਰਹਿੰਦੀਆਂ। ਸੋ ਅੱਜ ਤਕਰੀਬਨ ਦਸ ਲੱਖ ਦੀ ਲਾਗਤ ਦੇ ਨਾਲ ਸਾਰੇ ਸੰਘੇੜੇ 'ਚ ਇਹਦੇ ਆਲੇ ਦੁਆਲੇ ਜਾਲੀ ਜਿਹੜੀ ਹੈ ਲਗਾਈ ਜਾਣੀ ਹੈ। ਇਸ ਤੋਂ ਇਲਾਵਾ ਇੱਕ ਇੰਟਰਲੌਕ ਦਾ ਜਿਹੜਾ ਕੰਮ ਹੈ ਉਹ ਕੀਤਾ ਜਾਣਾ। ਨੌਂ ਲੱਖ ਦੇ ਨਾਲ ਜਿਹੜੇ ਦੋ ਅੱਡੇ ਆ, ਅ, ਬੱਸ ਅੱਡੇ ਆ ਅ, ਸੰਘੇੜੇ, ਉਹ ਬਣਾਏ ਜਾਣੇ ਆ। ਤੇ ਇਹ ਤੋਂ ਇਲਾਵਾ ਪੰਦਰਾਂ ਲੱਖ ਰੁਪਈਆ ਇੱਕ ਛੱਪੜ ਹੈ, ਉਹਦੇ ਨਵੀਨੀਕਰਨ ਤੇ ਅ, ਜਿਹੜਾ ਲਗਾਇਆ ਜਾਣਾ। ਸੋ ਤਕਰੀਬਨ ਚਾਲੀ ਲੱਖ ਦੇ ਕੰਮਾਂ ਦੇ ਅੱਜ ਉਦਘਾਟਨ ਨੇ ਜਿਹੜੇ ਅ, ਉਹ ਕੀਤੇ ਆ। ਸੋ ਮੈਂ ਜਿੱਥੇ ਮੁੱਖ ਮੰਤਰੀ ਸਾਹਿਬ ਅ, ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਕਰੋੜਾਂ ਰੁਪਈਆ ਬਰਨਾਲੇ ਦੀ ਗ੍ਰਾਂਟ ਲਈ ਦਿੱਤਾ, ਉੱਥੇ ਮੈਂ ਸੰਘੇੜਾ ਵਾਸੀਆਂ ਨੂੰ ਬਹੁਤ ਵਧਾਈ ਦਿੰਦਾ।
ਬੱਸ ਸਟੈਂਡ ਤੋਂ ਵੀ ਕੋਈ ਮਾਜਰਾ ਸਰ, ਬੱਸ ਸਟੈਂਡ?
ਮੈਂ ਬੱਸ ਸਟੈਂਡ ਦੱਸਿਆ ਜੀ, ਨੌਂ ਲੱਖ ਰੁਪਈਆ ਦੋ ਬੱਸ ਸਟੈਂਡ ਅ, ਜਿਹੜੇ ਇੱਕ ਤਾਂ ਕਰਮਗੜ੍ਹ ਵਾਲੇ ਅ, ਅੱਡੇ ਤੇ, ਇੱਕ ਦੂਜੇ ਪਾਸੇ ਜਿਹੜਾ ਬਰਨਾਲੇ ਵਾਲਾ ਅੱਡਾ, ਦੋਨੋਂ ਜਗ੍ਹਾ ਨੌਂ ਲੱਖ ਦੀ ਲਾਗਤ ਦੇ ਨਾਲ ਜਿਹੜੇ ਨਵੇਂ ਅ, ਕਮਰੇ ਆ ਲੋਕਾਂ ਦੇ ਸਵਾਰੀਆਂ ਦੇ ਬੈਠਣ ਲਈ, ਉਹਨਾਂ ਦੀ ਉਸਾਰੀ ਦਾ ਕੰਮ ਜਿਹੜਾ ਸ਼ੁਰੂ ਕਰਵਾਇਆ ਜਾ ਰਿਹਾ।
ਅੱਜ ਉਦਘਾਟਨ ਕੀਤਾ ਗਿਆ, ਇਹਨੂੰ ਲੈ ਕੇ ਕੀ ਕਹਿਣਾ ਚਾਹੋਗੇ? ਪਿੰਡਾਂ Barnala ਦੇ pind sanghera ਵਿੱਚ ਖੜੇ ਆ ਜੀ।
ਦੇਖੋ ਜੀ, ਅ, ਜਿਵੇਂ ਲਗਾਤਾਰ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਬਰਨਾਲੇ 'ਚ ਚੱਲ ਰਹੇ ਆ ਤੇ ਮੈਨੂੰ ਲੱਗਦਾ ਵੀ ਅ, ਹਰੇਕ ਹਫਤੇ ਕਰੋੜਾਂ ਰੁਪਏ ਦੇ ਕੰਮਾਂ ਦੇ ਉਦਘਾਟਨ ਹੈ ਜਿਹੜੇ ਉਹ ਸ਼ਹਿਰ 'ਚ, ਪਿੰਡਾਂ 'ਚ ਕੀਤੇ ਜਾ ਰਹੇ ਹੈਗੇ। ਤੇ ਤਕਰੀਬਨ ਸੰਘੇੜੇ ਨੂੰ ਮੈਨੂੰ ਲੱਗਦਾ ਕਿ ਇਸ ਤੋਂ ਪਹਿਲਾਂ ਤੇਰਾਂ ਚੌਦਾਂ ਕਰੋੜ ਰੁਪਈਆ ਜਿਹੜਾ ਕੇਵਲ ਸੰਘੇੜੇ ਦੇ ਵਿੱਚ ਆ ਚੁੱਕਿਆ। ਤੇ ਅੱਜ ਵੀ ਅ, ਕਿਉਂਕਿ ਜਦੋਂ ਅ, ਪਹਿਲਾਂ ਆਹ ਜਿਹੜਾ ਸੂਏ ਤੇ ਆਪਾਂ ਖੜੇ ਆ, ਇਹ ਵੀ ਮੈਨੂੰ ਲੱਗਦਾ ਘੱਟੋ ਘੱਟ ਪੰਜਾਹ ਸਾਲ ਬਾਅਦ ਪਹਿਲਾਂ ਸੂਆ ਬਣਿਆ ਹੋਣਾ, ਤੇ ਡਿਮਾਂਡ ਸੀ ਕਿ ਇਹਦੇ ਆਲੇ ਦੁਆਲੇ ਜਾਲੀ ਜਿਹੜੀ ਹੈ ਲਾਈ ਜਾਵੇ, ਕਿਉਂਕਿ ਵਿੱਚ ਇਹਦੇ ਅ, ਕਹਿ ਲਓ ਵੀ ਕੂੜਾ ਜਾਂ ਕਈ ਵਾਰ ਹੋਰ ਚੀਜ਼ਾਂ ਡਿੱਗਦੀਆਂ ਰਹਿੰਦੀਆਂ। ਸੋ ਅੱਜ ਤਕਰੀਬਨ ਦਸ ਲੱਖ ਦੀ ਲਾਗਤ ਦੇ ਨਾਲ ਸਾਰੇ ਸੰਘੇੜੇ 'ਚ ਇਹਦੇ ਆਲੇ ਦੁਆਲੇ ਜਾਲੀ ਜਿਹੜੀ ਹੈ ਲਗਾਈ ਜਾਣੀ ਹੈ। ਇਸ ਤੋਂ ਇਲਾਵਾ ਇੱਕ ਇੰਟਰਲੌਕ ਦਾ ਜਿਹੜਾ ਕੰਮ ਹੈ ਉਹ ਕੀਤਾ ਜਾਣਾ। ਨੌਂ ਲੱਖ ਦੇ ਨਾਲ ਜਿਹੜੇ ਦੋ ਅੱਡੇ ਆ, ਅ, ਬੱਸ ਅੱਡੇ ਆ ਅ, ਸੰਘੇੜੇ, ਉਹ ਬਣਾਏ ਜਾਣੇ ਆ। ਤੇ ਇਹ ਤੋਂ ਇਲਾਵਾ ਪੰਦਰਾਂ ਲੱਖ ਰੁਪਈਆ ਇੱਕ ਛੱਪੜ ਹੈ, ਉਹਦੇ ਨਵੀਨੀਕਰਨ ਤੇ ਅ, ਜਿਹੜਾ ਲਗਾਇਆ ਜਾਣਾ। ਸੋ ਤਕਰੀਬਨ ਚਾਲੀ ਲੱਖ ਦੇ ਕੰਮਾਂ ਦੇ ਅੱਜ ਉਦਘਾਟਨ ਨੇ ਜਿਹੜੇ ਅ, ਉਹ ਕੀਤੇ ਆ। ਸੋ ਮੈਂ ਜਿੱਥੇ ਮੁੱਖ ਮੰਤਰੀ ਸਾਹਿਬ ਅ, ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਕਰੋੜਾਂ ਰੁਪਈਆ barnala ਦੀ ਗ੍ਰਾਂਟ ਲਈ ਦਿੱਤਾ, ਉੱਥੇ ਮੈਂ ਸੰਘੇੜਾ ਵਾਸੀਆਂ ਨੂੰ ਬਹੁਤ ਵਧਾਈ ਦਿੰਦਾ।
ਬੱਸ ਸਟੈਂਡ ਤੋਂ ਵੀ ਕੋਈ ਮਾਜਰਾ ਸਰ, ਬੱਸ ਸਟੈਂਡ?
ਮੈਂ ਬੱਸ ਸਟੈਂਡ ਦੱਸਿਆ ਜੀ, ਨੌਂ ਲੱਖ ਰੁਪਈਆ ਦੋ ਬੱਸ ਸਟੈਂਡ ਅ, ਜਿਹੜੇ ਇੱਕ ਤਾਂ ਕਰਮਗੜ੍ਹ ਵਾਲੇ ਅ, ਅੱਡੇ ਤੇ, ਇੱਕ ਦੂਜੇ ਪਾਸੇ ਜਿਹੜਾ ਬਰਨਾਲੇ ਵਾਲਾ ਅੱਡਾ, ਦੋਨੋਂ ਜਗ੍ਹਾ ਨੌਂ ਲੱਖ ਦੀ ਲਾਗਤ ਦੇ ਨਾਲ ਜਿਹੜੇ ਨਵੇਂ ਅ, ਕਮਰੇ ਆ ਲੋਕਾਂ ਦੇ ਸਵਾਰੀਆਂ ਦੇ ਬੈਠਣ ਲਈ, ਉਹਨਾਂ ਦੀ ਉਸਾਰੀ ਦਾ ਕੰਮ ਜਿਹੜਾ ਸ਼ੁਰੂ ਕਰਵਾਇਆ ਜਾ ਰਿਹਾ।
ਅੱਜ ਉਦਘਾਟਨ ਕੀਤਾ ਗਿਆ, ਇਹਨੂੰ ਲੈ ਕੇ ਕੀ ਕਹਿਣਾ ਚਾਹੋਗੇ? ਪਿੰਡਾਂ barnala ਦੇ pind sanghera ਵਿੱਚ ਖੜੇ ਆ ਜੀ।
ਦੇਖੋ ਜੀ, ਅ, ਜਿਵੇਂ ਲਗਾਤਾਰ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਬਰਨਾਲੇ 'ਚ ਚੱਲ ਰਹੇ ਆ, ਤੇ ਮੈਨੂੰ ਲੱਗਦਾ ਵੀ ਅ, ਹਰੇਕ ਹਫਤੇ ਕਰੋੜਾਂ ਰੁਪਏ ਦੇ ਕੰਮਾਂ ਦੇ ਉਦਘਾਟਨ ਹੈ ਜਿਹੜੇ ਉਹ ਸ਼ਹਿਰ 'ਚ, ਪਿੰਡਾਂ 'ਚ ਕੀਤੇ ਜਾ ਰਹੇ ਹੈਗੇ। ਤੇ ਤਕਰੀਬਨ ਸੰਘੇੜੇ ਨੂੰ ਮੈਨੂੰ ਲੱਗਦਾ ਕਿ ਇਸ ਤੋਂ ਪਹਿਲਾਂ ਤੇਰਾਂ ਚੌਦਾਂ ਕਰੋੜ ਰੁਪਈਆ ਜਿਹੜਾ ਕੇਵਲ ਸੰਘੇੜੇ ਦੇ ਵਿੱਚ ਆ ਚੁੱਕਿਆ। ਤੇ ਅੱਜ ਵੀ ਅ, ਕਿਉਂਕਿ ਜਦੋਂ ਅ, ਪਹਿਲਾਂ ਆਹ ਜਿਹੜਾ ਸੂਏ ਤੇ ਆਪਾਂ ਖੜੇ ਆ, ਇਹ ਵੀ ਮੈਨੂੰ ਲੱਗਦਾ ਘੱਟੋ ਘੱਟ ਪੰਜਾਹ ਸਾਲ ਬਾਅਦ ਪਹਿਲਾਂ ਸੂਆ ਬਣਿਆ ਹੋਣਾ, ਤੇ ਡਿਮਾਂਡ ਸੀ ਕਿ ਇਹਦੇ ਆਲੇ ਦੁਆਲੇ ਜਾਲੀ ਜਿਹੜੀ ਹੈ ਲਾਈ ਜਾਵੇ, ਕਿਉਂਕਿ ਵਿੱਚ ਇਹਦੇ ਅ, ਕਹਿ ਲਓ ਵੀ ਕੂੜਾ ਜਾਂ ਕਈ ਵਾਰ ਹੋਰ ਚੀਜ਼ਾਂ ਡਿੱਗਦੀਆਂ ਰਹਿੰਦੀਆਂ। ਸੋ ਅੱਜ ਤਕਰੀਬਨ ਦਸ ਲੱਖ ਦੀ ਲਾਗਤ ਦੇ ਨਾਲ ਸਾਰੇ ਸੰਘੇੜੇ 'ਚ ਇਹਦੇ ਆਲੇ ਦੁਆਲੇ ਜਾਲੀ ਜਿਹੜੀ ਹੈ ਲਗਾਈ ਜਾਣੀ ਹੈ। ਇਸ ਤੋਂ ਇਲਾਵਾ ਇੱਕ ਇੰਟਰਲੌਕ ਦਾ ਜਿਹੜਾ ਕੰਮ ਹੈ ਉਹ ਕੀਤਾ ਜਾਣਾ। ਨੌਂ ਲੱਖ ਦੇ ਨਾਲ ਜਿਹੜੇ ਦੋ ਅੱਡੇ ਆ, ਅ, ਬੱਸ ਅੱਡੇ ਆ ਅ, ਸੰਘੇੜੇ, ਉਹ ਬਣਾਏ ਜਾਣੇ ਆ। ਤੇ ਇਹ ਤੋਂ ਇਲਾਵਾ ਪੰਦਰਾਂ ਲੱਖ ਰੁਪਈਆ ਇੱਕ ਛੱਪੜ ਹੈ, ਉਹਦੇ ਨਵੀਨੀਕਰਨ ਤੇ ਅ, ਜਿਹੜਾ ਲਗਾਇਆ ਜਾਣਾ। ਸੋ ਤਕਰੀਬਨ ਚਾਲੀ ਲੱਖ ਦੇ ਕੰਮਾਂ ਦੇ ਅੱਜ ਉਦਘਾਟਨ ਨੇ ਜਿਹੜੇ ਅ, ਉਹ ਕੀਤੇ ਆ। ਸੋ ਮੈਂ ਜਿੱਥੇ ਮੁੱਖ ਮੰਤਰੀ ਸਾਹਿਬ ਅ, ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਕਰੋੜਾਂ ਰੁਪਈਆ barnala ਦੀ ਗ੍ਰਾਂਟ ਲਈ ਦਿੱਤਾ, ਉੱਥੇ ਮੈਂ ਸੰਘੇੜਾ ਵਾਸੀਆਂ ਨੂੰ ਬਹੁਤ ਵਧਾਈ ਦਿੰਦਾ।
ਬੱਸ ਸਟੈਂਡ ਤੋਂ ਵੀ ਕੋਈ ਮਾਜਰਾ ਸਰ, ਬੱਸ ਸਟੈਂਡ?
ਮੈਂ ਬੱਸ ਸਟੈਂਡ ਦੱਸਿਆ ਜੀ, ਨੌਂ ਲੱਖ ਰੁਪਈਆ ਦੋ ਬੱਸ ਸਟੈਂਡ ਅ, ਜਿਹੜੇ ਇੱਕ ਤਾਂ ਕਰਮਗੜ੍ਹ ਵਾਲੇ ਅ, ਅੱਡੇ ਤੇ, ਇੱਕ ਦੂਜੇ ਪਾਸੇ ਜਿਹੜਾ ਬਰਨਾਲੇ ਵਾਲਾ ਅੱਡਾ, ਦੋਨੋਂ ਜਗ੍ਹਾ ਨੌਂ ਲੱਖ ਦੀ ਲਾਗਤ ਦੇ ਨਾਲ ਜਿਹੜੇ ਨਵੇਂ ਅ, ਕਮਰੇ ਆ ਲੋਕਾਂ ਦੇ ਸਵਾਰੀਆਂ ਦੇ ਬੈਠਣ ਲਈ, ਉਹਨਾਂ ਦੀ ਉਸਾਰੀ ਦਾ ਕੰਮ ਜਿਹੜਾ ਸ਼ੁਰੂ ਕਰਵਾਇਆ ਜਾ ਰਿਹਾ।